ਸੋ ਅੱਜ ਜੋ ਅਸੀਂ ਇੱਕ ਮੌਕ ਡ੍ਰਿਲ ਕਰਾਈ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਨਾਲ, ਇਹਦੇ ਚ ਲੋਕਲ ਪੁਲਿਸ, ਬੰਬ ਸਕੁਐਡ ਸਾਰਿਆਂ ਨੂੰ ਇਨਵੋਲਵ ਕੀਤਾ ਗਿਆ ਹੈ। ਇਹਦਾ ਬੇਸਿਕ ਪਰਪਸ ਸੀ ਕਿ ਸਾਡੇ ਸਟਾਫ ਦੀ ਟ੍ਰੇਨਿੰਗ, ਲੋਕਾਂ ਦੀ ਅਵੇਅਰਨੈਸ, ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਕਈ ਵਾਰ ਕੋਈ ਬੰਬ ਥ੍ਰੈਟ, ਕੋਈ ਕਾਲ ਆ ਜਾਂਦੀ ਹੈ, ਤਾਂ ਉਹ ਸਿਚੁਏਸ਼ਨ 'ਚ ਕਿਵੇਂ ਰਿਐਕਟ ਕਰਨਾ। ਸੋ ਉਹਦੇ ਲਈ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਇਨਵੋਲਵ ਕੀਤਾ, ਮੀਡੀਆ ਨੂੰ ਇਨਵੋਲਵ ਕੀਤਾ, ਬੰਬ ਸਕੁਐਡ ਨੂੰ ਇਨਵੋਲਵ ਕੀਤਾ। ਤਾਂ ਅਸੀਂ ਇੱਕ ਡਰਿਲ ਕੀਤੀ ਜਿਹਦੇ 'ਚ ਅਸੀਂ ਇੱਕ ਸਿਚੁਏਸ਼ਨ ਕ੍ਰੀਏਟ ਕੀਤੀ ਕਿ ਅਸੀਂ ਇੱਕ ਕਾਲ ਰਿਸੀਵ ਕੀਤੀ ਹੈ, ਉਹਦੇ 'ਚ ਸਾਨੂੰ ਬੰਬ ਥ੍ਰੈਟ ਹੈ, ਸੋ ਉਹਦੇ 'ਚ ਕਿਵੇਂ ਰਿਐਕਟ ਕਰਨਾ।
ਤੇ ਸਰ, ਪੇਸ਼ੈਂਟ ਨੂੰ ਵੀ ਬਾਹਰ ਕਿੱਦਾਂ ਕੀਤਾ?
ਹਾਂਜੀ, ਉਹਦੇ 'ਚ ਪਹਿਲਾਂ ਅਸੀਂ ਆਪਦੀ ਟੀਮ ਦੀ ਸਾਰੀ ਟ੍ਰੇਨਿੰਗ ਕੀਤੀ ਕਿ ਤੁਸੀਂ ਉਹਦੇ 'ਚ ਸਭ ਤੋਂ ਪਹਿਲਾਂ ਕੀ ਕਰਨਾ। ਸਾਰਾ ਸਭ ਤੋਂ ਪਹਿਲਾਂ ਹਸਪੀਟਲ ਨੂੰ ਇਵੈਕੂਏਟ ਕਰਨਾ ਹੈ, ਪੇਸ਼ੈਂਟਸ ਨੂੰ ਬਾਹਰ ਕੱਢਣਾ ਹੈ, ਫਿਰ ਏਰੀਆ ਨੂੰ ਕਾਰਡਨ ਆਫ ਕਰਨਾ ਹੈ, ਫਿਰ ਜਿੰਨੀ ਦੇਰ ਤੱਕ ਪੁਲਿਸ ਨਹੀਂ ਆਉਂਦੀ ਜਾਂ ਬੰਬ ਸਕੁਐਡ ਨਹੀਂ ਆਉਂਦਾ, ਸਾਰਿਆਂ ਨੂੰ ਵੇਟ ਕਰਨਾ ਕਿ ਕੋਈ ਅੰਦਰ ਨਾ ਐਂਟਰ ਕਰ ਸਕੇ।
ਸਰ, ਪੁਲਿਸ ਕਿੰਨੀ ਦੇਰ ਬਾਅਦ ਆ ਗਈ ਜਦੋਂ ਕਾਲ?
ਸੋ ਅਪਰੋਕਸੀਮੇਟਲੀ ਜਿਵੇਂ ਅਸੀਂ ਕਾਲ ਕੀਤਾ, ਪੰਜ ਤੋਂ ਦਸ ਮਿੰਟ ਦੇ ਅੰਦਰ ਅੰਦਰ ਪੁਲਿਸ ਆ ਗਈ ਸੀ। ਉਹਦੇ ਤੋਂ ਵਿਦਇਨ ਪੰਜ ਮਿੰਟਸ ਬੰਬ ਸਕੁਐਡ ਵੀ ਆ ਗਿਆ ਸੀ।
ਕਿੱਦਾਂ ਦਾ ਮਾਹੌਲ ਅਹ, ਲੱਗਦਾ ਕਿ ਪੇਸ਼ੈਂਟ ਪੈਨਿਕ ਸੀਗਾ ਜਾਂ ਕੁਝ ਸੀਗਾ?
ਨਹੀਂ, ਉਹ ਅਸੀਂ ਸਾਰਿਆਂ ਨੂੰ ਅਵੇਅਰਨੈਸ ਪਹਿਲਾਂ ਕੀਤੀ ਸੀ ਕਿ ਅਸੀਂ ਇੱਕ ਮੌਕ ਡਰਿਲ ਕੰਡਕਟ ਕਰ ਰਹੇ ਹਾਂ, ਤਾਂ ਕਿ ਹਸਪੀਟਲ 'ਚ ਦੇਖੋ ਪੇਸ਼ੈਂਟਸ ਵੀ ਐਡਮਿਟ ਨੇ, ਤਾਂ ਕਿ ਪੈਨਿਕ ਨਾ ਕ੍ਰੀਏਟ ਹੋਵੇ।
ਰੂਮ ਵਾਲਿਆਂ ਨੇ ਨੋਟ ਕਰਾਇਆ ਤੇ ਅਸੀਂ ਇੱਥੇ ਸਾਡੀ ਟੀਮ ਮੌਕੇ ਤੇ ਜਦੀ ਪਹੁੰਚੀ ਆ ਤੇ ਅੰਦਰ ਸਸਪੈਕਟਡ ਡਿਵਾਈਸ ਆ, ਉਹਨੂੰ ਅੰਦਰੋਂ ਬਾਹਰ ਕੱਢਾਂਗੇ। ਹੁਣ ਸਾਡਾ ਹੈਗੇ ਆ ਟੀਮ ਦੇ ਮੈਂਬਰ ਬੰਬ ਸੂਟ ਵਗੈਰਾ ਡਾਲ ਕੇ ਹੁਣ ਪਹਿਲਾਂ ਚੈੱਕ ਕਰਾਂਗੇ, ਜੇ ਉਹ 'ਚ ਐਕਸਪਲੋਸਿਵ ਵਾਲੀ ਕੋਈ ਚੀਜ਼ ਆ ਤਾਂ ਫਿਰ ਅਸੀਂ ਉਹਨੂੰ ਇਵੈਕੂਏਟ ਕਰਕੇ ਉਹਨੂੰ ਡਿਸਪੋਜ਼ ਆਫ ਕਰਾਂਗੇ। ਜੇ ਨਹੀਂ ਹੈਗੀ ਤਾਂ ਚਲੋ ਪਬਲਿਕ ਨੂੰ ਬਾਹਰ ਕੀਤਾ ਵਾ, ਥੋੜ੍ਹੇ ਚਿਰ ਲਈ ਪਬਲਿਕ ਨੂੰ ਕਸ਼ਟ ਤਾਂ ਹੁੰਦਾ ਵਾ, ਪਰ ਫਿਰ ਵੀ ਬਚਾਅ 'ਚ ਹੀ ਬਚਾਅ ਵਾ। ਹੁਣ ਅਸੀਂ ਸਾਰਿਆਂ ਨੂੰ ਬਾਹਰ ਕੱਢਾਂਗੇ।
ਸਰ, ਇਹ ਜਦੋਂ ਇੱਦਾਂ ਦੀ ਚੀਜ਼ ਹੁੰਦੀ ਹੈ ਮੰਨ ਲਓ, ਤੇ ਕੋਆਪਰੇਸ਼ਨ ਕਿੱਦਾਂ ਦੀ ਪੁਲਿਸ ਨੂੰ ਲੋੜ ਪੈਂਦੀ ਹੈ ਜੀ?
ਸਰ, ਪਬਲਿਕ ਦੇ ਕੋਆਪਰੇਟ ਦੀ ਲੋੜ ਪੈਂਦੀ ਹੈ ਵੀ ਪਬਲਿਕ ਸਾਨੂੰ ਮੌਕੇ ਤੇ ਦੱਸ ਦੇਵੇ, ਪਬਲਿਕ ਪੁਲਿਸ ਨੂੰ ਪਤਾ ਲੱਗੇ, ਪ- ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਬ- ਬਚ ਜਾਂਦਾ ਬੰਦਾ। ਸਾਡੀ ਟੀਮਾਂ ਤਾਂ ਹਰ ਵਾਰ ਸਤਰਕ ਰਹਿੰਦੀਆਂ, ਪਰ ਜੇ ਪਤਾ ਲੱਗੇ ਫਿਰ ਜ਼ਿਆਦਾ ਬੈਟਰ ਰਹਿੰਦਾ ਵੀ ਪਬਲਿਕ ਅਵੇਅਰ ਹੋਣੀ ਚਾਹੀਦੀ ਆ। ਇਹ ਤਾਂ ਕੀਤੀ ਜਾਂਦੀ ਹੈ ਪਬਲਿਕ ਨੂੰ ਪਤਾ ਲੱਗਦਾ ਵੀ ਕੋਈ ਐਵੇਂ ਬੈਗ ਰੱਖ ਕੇ ਚਲਿਆ ਜਾਂਦਾ ਕਈ ਵਾਰ ਤੇ ਜਿਹਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ, ਫਿਰ ਮੌਕੇ ਤੇ ਕੰਟਰੋਲ ਰੂਮ ਤੋਂ ਨੋਟ ਕਰਾਓ, ਐਸਐਚਓ ਸਾਹਿਬ ਆ ਕੇ ਏਰੀਆ ਕੋਰਡਨ ਕਰਾਉਂਦੇ ਆ ਜਾਂ ਫਿਰ ਸਾਡੀ ਟੀਮ ਆ ਕੇ ਉਸ ਐਕਸਪਲੋਸਿਵ ਨੂੰ ਡਿਸਟਰੋਏ ਆਫ ਕਰਦੀ ਆ।
ਸਰ, ਜਦ ਤੱਕ ਪੁਲਿਸ ਨਹੀਂ ਆਉਂਦੀ, ਕੀ ਦਿਸ਼ਾ ਨਿਰਦੇਸ਼ ਹੁੰਦੇ ਆ ਜੇ ਮੰਨ ਲਓ ਕਿਸੇ ਜਗ੍ਹਾ ਤੇ?
ਵੀ ਉਸ ਚੀਜ਼ ਦੇ ਨੂੰ ਛੇੜਨਾ ਨਹੀਂ ਹੈਗਾ, ਹੱਥ ਨਹੀਂ ਲਾਉਣਾ ਹੈਗਾ, ਉਹਦੇ ਨੇੜੇ ਨਹੀਂ ਜਾਣਾ ਹੈਗਾ, ਕੋਈ ਲਾਈਟ ਵਗੈਰਾ ਅਮ, ਨਾ ਜਗਾਉਣੀਆਂ ਨਾ ਬੰਦ ਕਰਨੀਆਂ, ਟਾਕੀਆਂ ਦਰਵਾਜ਼ੇ ਖੋਲ੍ਹ ਦਿਓ, ਮੋਬਾਈਲ ਦਾ ਵਰਤੋਂ ਨਾ ਕਰੋ, ਉਸ ਦੇ ਕੋਲ ਨਾ ਜਾਓ, ਸਿਰਫ ਕੰਟਰੋਲ ਰੂਮ ਤੇ ਫੋਨ ਕਰੋ। ਸੀਨੀਅਰ ਅਫਸਰਾਂ ਅਨੁਸਾਰ ਵੀ ਐਸਐਚਓ ਵਗੈਰਾ ਆ ਕੇ ਉਹਨੂੰ ਏਰੀਆ ਨੂੰ ਕੋਰਡਨ ਕਰ ਦਿੰਦੇ ਆ ਤੇ ਸਾਡੀਆਂ ਟੀਮਾਂ ਜਿਹੜੀਆਂ ਲੱਗੀਆਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਤੇ ਅਸੀਂ ਆ ਕੇ ਉਸ ਚੀਜ਼ ਨੂੰ ਬਾਹਰ ਲਿਜਾ ਕੇ ਡਿਸਪੋਜ਼ ਆਫ ਕਰ ਦਿੰਦੇ ਹਾਂ।
ਓਕੇ।